ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਆਜੋ ਜੀ ਹੁਣ ਵੀਡੀਓ ਵੇਖੀਏ। ਸਾਨੂੰ ਸਾਰਿਆਂ ਨੂੰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਬੈਲ ਆਈਕਨ ਦਬਾ ਦਿਆ ਕਰੋ।
ਹਾਏ, ਕੁੜੀ ਕਿੰਨੀ ਸੋਹਣੀ ਆ ਨਾ। ਕੁੜੀ ਨੂੰ ਵੇਖ ਕੇ ਤੇ ਭੁੱਖਾਂ ਲੱਥਣ ਡਈਆਂ ਵਾ। ਤੇ ਜੇ ਕਿਤੇ ਰਿਸ਼ਤੇ ਦੀ ਗੱਲ ਬਣ ਜੇ ਨਾ ਤੇ ਮੌਜ ਲੱਗ ਜੇ, ਮਿਹਣਾ ਮੁੱਕ ਜੇ ਸਾਰਿਆਂ ਦਾ। ਇਹੀ ਆਂਦੇ ਨਾ ਚਾਚੇ ਤਾਏ ਕਿ ਇੰਨੀ ਉਮਰ ਦਾ ਹੋ ਗਿਆ ਤੇ ਵਿਆਹ ਨਹੀਂ ਕਰਾਉਣ ਡਿਆ, ਇਹਦਾ ਰਿਸ਼ਤਾ ਨਹੀਂ ਕਿਤੇ ਹੋਣ ਡਿਆ। ਤੇ ਜੇ ਕਿਤੇ ਐਡੀ ਸੋਹਣੀ ਨੂੰਹ ਆ ਗਈ ਨਾ ਤੇ ਸਾਰਿਆਂ ਨੇ ਸੜ ਕੇ ਮਰ ਜਾਣਾ ਵਾ ਕਿ ਹੁਣ ਵਿਪਨ ਦਾ ਵਿਆਹ ਕੀਤਾ ਤੇ ਵੇਖ ਕਿੰਨੀ ਸੋਹਣੀ ਕੁੜੀ ਲੈਂਦੀ ਹੈ। ਬਸ ਬਾਬਾ ਇਹ ਕਿਸ ਤਰ੍ਹਾਂ ਗੱਲ ਬਣਾ ਦੇ, ਵਿਪਨ ਮੰਨ ਜੇ। ਪਰ ਵਿਪਨ ਵੀਰ ਨੇ ਮੰਨ ਹੀ ਜਾਣਾ ਵਾ। ਇੰਨੀ ਸੋਹਣੀ ਕੁੜੀ ਇਹਨੇ ਨਾ ਕਿੱਦਾਂ ਕਰ ਦੇਣੀ ਹੈ? ਮੈਨੂੰ ਇੰਨੀ ਸੋਹਣੀ ਲੱਗਣ ਡਈ ਆ ਤੇ ਉਹਨੂੰ ਕਿੰਨੀ ਲੱਗੂਗੀ। ਚਾਚੀ ਨੇ ਰਿਸ਼ਤੇ ਦੱਸ ਤੇ ਬੜੀ ਸੋਹਣੀ ਪਾਈ ਹੈ। ਇਹ ਗੱਲੋਂ ਚਾਚੀ ਹੈ ਵੀ ਚੰਗੀ ਹੈ। ਇਹਨੂੰ ਇਹ ਹੋਣਾ ਵਾ ਕਿ ਕੋਈ ਛਾਪ ਛੂਪ ਪਾ ਦੇ। ਚੱਲ ਕੋਈ ਗੱਲ ਨਹੀਂ, ਛਾਪ ਛੱਲਾ ਕੋਈ ਪਾ ਦਾਂਗੇ, ਕੁੜੀ ਹੀਰੇ ਵਰਗੀ ਮਿਲ ਜਾਣੀ ਹੈ। ਕਰਾਂ ਜਾ ਕੇ ਵੀਰ ਨਾਲ ਗੱਲ ਤੇ ਨਾਲੇ ਫੋਟੋ ਵਿਖਾਣਾ ਉਹਨੂੰ। ਪਹਿਲਾਂ ਗੇਟ ਮਾਰ ਹੀ ਦਵਾਂ, ਹੋਰ ਨਾ ਗੇਟ ਨਾ ਮਾਰਦਾ, ਹਲੇ ਮੈਂ ਉਹਨਾਂ ਨਾਲ ਗੱਲ ਹੀ ਕਰਨੀ ਰਿਸ਼ਤੇ ਦੀ ਤੇ ਹੋਰ ਨਾ ਕੋਈ ਨਾ ਕੋਈ ਉੱਤੇ ਹੀ ਆ ਜੇ। ਅੱਗੇ ਵੀ ਕਿਤੇ ਨਾ ਕਿਤੇ ਗੱਲ ਕਰਾਂ ਨਾ ਤਾਂ ਉਸ ਵੇਲੇ ਨਾ ਨੁੱਕਰ ਹੋ ਜਾਂਦੀ ਹੁੰਦੀ ਹੈ। ਇੱਕ ਤੇ ਨਾ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਵਾ। ਵੀਰ, ਉੱਠ ਜਾ ਭਰਾਵਾ।
ਲੈ, ਉਹ ਦੁਪਹਿਰੇ ਵੀ ਨੀ ਚੈਨ ਹੈਗਾ ਇਹਨੂੰ। ਉਹ ਦੁਪਹਿਰੇ ਤੇ ਸੌਂਦਿਆ ਕਰ।
ਤੇ ਤੂੰ ਦੁਪਹਿਰੇ ਸੁੱਤਾ ਵਾ ਏਡੀ ਗ- ਗੂੜੀ ਨੀਂਦ, ਤੂੰ ਕਿਹੜੇ ਸੁਪਨੇ ਵੇਖਣ ਡਿਆ ਦੁਪਹਿਰੇ?
ਸੁਪਨੇ ਕਾਹਦੇ ਵੇਖਣੇ ਆ? ਉਹ ਘੜੀ ਮੈਂ ਕਿਹਾ ਆਰਾਮ ਕਰ ਲਈਏ ਘੜੀ।
ਭਰਾਵਾ, ਜੇ ਸੁਪਨੇ ਵੇਖਣ ਡਿਆ ਨਾ ਤੇ ਸੁਪਨੇ ਨਾ ਵੇਖਿਆ ਕਰ। ਆਵੇ ਮੈਂ ਤੇਰੇ ਸੁਪਨੇ ਦੀ ਪਰੀ ਲੈ ਕੇ ਆਈ ਆ।
ਪਰੀ?
ਤੇ ਹੋਰ।
ਉਹ ਦੁਪਹਿਰੀ ਤੇ ਭੂਤਨੀਆਂ ਆਉਂਦੀਆਂ, ਪਰੀਆਂ ਕਿੱਥੋਂ ਆਉਂਦੀਆਂ ਵਾ? ਕਿਹੜੀ ਪਰੀ ਲੈ ਆਈਆਂ, ਵਿਖਾ ਹਾਂ।
ਇਹ ਤੇਰੀ ਭੈਣ ਵਾ। ਤੇਰੀ ਭੈਣ ਕਿਤੇ ਘੁੰਮਣ ਫਿਰਨ ਜਾਵੇ ਤੇ ਪਰੀ ਲੈ ਕੇ ਆਵੇ, ਭੂਤਨੀਆਂ ਨਹੀਂ ਲੈ ਕੇ ਆਉਂਦੀ। ਤੇ ਮੇਰੀ ਸੁਣ ਗੱਲ।
ਹਾਂ।
ਚਾਚੀ ਡਈ ਨਾ ਤੈਨੂੰ ਦੱਸਿਆ ਰਿਸ਼ਤੇ ਦੱਸ ਪਾਉਣ?
ਆਹੋ।
ਤੇ ਉਹ ਫੋਟੋ ਮੈਂ ਲੈ ਕੇ ਆਈ ਆ।
ਚੱਲ ਵਿਖਾ ਫਿਰ।
ਹਾਂ ਹਾਂ, ਇੰਨੀ ਕਾਹਲੀ ਕਾਹਦੀ ਆ, ਵਿਖਾਲ ਦਿੰਨੀ ਆ। ਤੂੰ ਇਹ ਦੱਸ ਕਿ ਜਿੱਦਾਂ ਦਾ ਵੀ ਰਿਸ਼ਤਾ ਹੋਊਗਾ, ਥੋੜਾ ਜਿਹਾ ਫਰਕ ਵਾ, ਮਾੜੀ ਜਿਹੀ ਕਾਣੀ ਆ, ਤੇ ਕੋਈ ਗੱਲ ਨਹੀਂ, ਇਹਨੇ ਫਿਰ ਕੀ, ਇਹਨੇ ਦਾ ਪਕਾਉਣਾ ਤੇ ਰੋਟੀ ਪਾਣੀ ਆ ਨਾ।
ਐਵੇਂ ਕਾਣੀ ਆ?
ਠੀਕ ਜੀ ਆ।
ਉਹ ਮੇਰਾ ਮਤਲਬ ਮਖੌਲ ਨਾ ਕਰ, ਫੋਟੋ ਵਿਖਾ ਮੈਨੂੰ।
ਹਾਂ, ਮਖੌਲ ਨਹੀਂ ਕਾਂਡੀ, ਥੋੜੇ ਦੰਦ ਵੇ ਉਹਦੇ ਕਿੱਦਾਂ ਬਾਹਰ ਨੂੰ ਆਏ ਆ। ਪਰ ਚੱਲ ਕੋਈ ਗੱਲ ਨਹੀਂ, ਸਾਨੂੰ ਤੇ ਕੰਮ ਨਾਲ ਮਤਲਬ ਆ।
ਵੇਖ,
ਨਾਲੇ ਇੰਨੀ ਉਮਰ ਦੇ ਹਿਸਾਬ ਨਾਲ ਹੁਣ ਤੈਨੂੰ ਗਾੜੀ ਪਰੀ ਥੋੜਾ ਲੱਭ ਜਾਣੀ।
ਉਹ ਮੈਨੂੰ ਪਹਿਲਾਂ ਫੋਟੋ ਵਿਖਾ, ਗੱਲਾਂ ਕਰੀ ਜਾਂਦੀਆਂ ਐਵੇਂ।
ਲੈ ਵੇਖ ਲੈ ਭਰਾਵਾ।
ਅੰਮ, ਕੁੜੀ ਤੇ ਸੋਹਣੀ ਆ, ਪਰ ਕੱਲਾ ਆਪਾਂ ਸੋਹਣ ਪਣਾ ਥੋੜੀ ਵੇਖੀ ਜਾਣਾ ਵਾ।
ਹੂੰ।
ਮੇਰੀ ਗੱਲ ਸੁਣ, ਕੁੜੀ ਬਾਰੇ ਪਤਾ ਕਰ, ਉਹ ਕੁੜੀ ਦਾ ਕਰੈਕਟਰ ਕਿੱਦਾਂ ਦਾ ਵਾ, ਉਹ ਅੱਗੇ ਪਿੱਛੇ ਪਤਾ ਤੇ ਕਰ।
ਕੁੜੀ ਵੇਖਣ ਨੂੰ ਐਡੀ ਸੋਹਣੀ ਲੱਗਣ ਡਈ ਆ, ਐਡੀ ਸਾਊ ਲੱਗਣ ਡਈ, ਉਹਦੇ ਮੂੰਹ ਤੋਂ ਪਤਾ ਲੱਗਣ ਡਿਆ ਕਿ ਕੁੜੀ ਚੰਗੀ ਹੈ। ਤੇ ਬਾਕੀ ਚਾਚੀ ਨੇ ਰਿਸ਼ਤਾ ਸਾਨੂੰ ਮਾੜਾ ਕਰਾਉਣਾ ਵਾ?
ਉਹ ਚਾਚੇ ਤੈਨੂੰ ਪਤਾ ਆਪਣੇ ਅੱਗੇ ਅੱਗੇ ਸੜਦੇ ਸਾਡੋਂ, ਉਹਨਾਂ ਕੋਈ ਚੱਜ ਦੀ ਚੀਜ਼ ਲੱਭ ਕੇ ਦੇਣੀ ਸਾਨੂੰ, ਉਹ ਸਾਨੂੰ ਆਪ ਪਤਾ ਕਰਨਾ ਪੈਣਾ ਵਾ ਇਹ।
ਚਲ ਕੋਈ ਨਹੀਂ, ਪਤਾ ਕਰਨ ਨੂੰ ਅਸੀਂ ਕਰ ਵੀ ਲਵਾਂਗੇ, ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ, ਇੰਨੀ ਸੋਹਣੀ ਕੁੜੀ ਆ, ਮੈਂ ਜਦੋਂ ਫੋਟੋ ਵੇਖੀ ਨਾ, ਮੈਂ ਤੈਨੂੰ ਪਿੰਡ ਥਾਂ ਨਹੀਂ ਪੁੱਛਿਆ ਕਿਹੜਾ, ਮੈਂ ਤਾਂ ਫੋਟੋ ਲੈ ਕੇ ਭੱਜੀ ਆਂ ਕਿ ਤੈਨੂੰ ਪਹਿਲਾਂ ਵਿਖਾਲਾਂ, ਮੈਨੂੰ ਤਾਂ ਪਸੰਦ ਹੀ ਇੰਨੀ ਆਈ ਹੈ।
ਹੂੰ।
ਤੇ ਚਾਚੀ ਮੈਨੂੰ ਡਈ ਕਹਿਣ ਸੋਹਣੀ ਆ, ਮੈਂ ਕਿਹਾ ਉਹ ਠੀਕ ਹੀ ਆ। ਮੈਂ ਜੇ ਜ਼ਿਆਦਾ ਸੋਹਣੀ ਕਹਿ ਤਾ ਨਾ ਤੇ ਚਾਚੀ ਨੇ ਬੜੀ ਭੂਏ ਚੜ੍ਹਨਾ ਵਾ, ਉਹਨੇ ਕਹਿਣਾ ਨਹੀਂ ਮੈਨੂੰ ਛਾਪ ਨਹੀਂ, ਮੈਨੂੰ ਤੇ ਚੈਨੀ ਤੱਕ ਚਾਹੀਦੀ ਹੈ, ਵਿਚੋਲਗਿਰੀ ਦੀ ਛਾਪ ਮੰਗਣ ਡਈ ਉਹ।
ਉਹ ਚੱਲ ਛਾਪ ਵੀ ਪਾ ਦਾਂਗੇ ਉਹਨੂੰ, ਪਰ ਪਤਾ ਕਰ ਲੋ ਕੁੜੀ ਬਾਰੇ ਚੰਗੀ ਤਰ੍ਹਾਂ ਨਾ ਪਤਾ ਕਰ ਲੋ।
ਚੱਲ ਕੋਈ ਗੱਲ ਨਹੀਂ, ਪਿੰਡ ਪੁੰਡ ਦਾ ਪੁੱਛ ਲੈਨੇ ਆ ਤੇ ਇੱਕ ਦੋ ਥਾਂ ਪਤਾ ਕਰ ਲੈਨੇ ਆ।
ਆਹੋ, ਕੱਲਾ ਪਿੰਡ ਨਹੀਂ ਪੁੱਛਣਾ, ਉਹ ਕੁੜੀ ਦਾ ਅੱਗੇ ਪਿੱਛੇ ਪਤਾ ਕਰੋ ਕਰੈਕਟਰ ਕਿੱਦਾਂ ਦਾ ਉਹ ਕੁੜੀ ਦਾ, ਠੀਕ ਹੈ ਨਾ?
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ। ਓਦਾਂ ਮੈਨੂੰ ਤਾਂ ਨਾ ਫੋਟੋ ਇੰਨੀ ਪਸੰਦ ਆ ਨਾ, ਮੇਰਾ ਜੀ ਕਰਦਾ ਚੁੱਪ ਕਰਕੇ ਤੇ ਵਿਆਹ ਲਈਏ, ਬਾਕੀ ਰਹਿਣ ਦੇ ਪਤਾ ਪੁਤਾ।
ਉਹ ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ, ਵਿਆਹ ਲੈ ਗਏ ਇੱਥੇ ਬਾਅਦ 'ਚ ਮੇਰੇ ਸਿਰ 'ਤੇ ਪਈ ਰਹੇ ਬਾਅਦ ਚ। ਉਹ ਤੁਹਾਨੂੰ ਵੀ ਪਤਾ ਇੱਕ ਦਿਨ ਦੀ ਖੇਡ ਥੋੜੀ ਹੈ, ਇਹ ਸਾਰੀ ਉਮਰ ਦਾ ਸਾਥ ਵਾ।
ਚੱਲ ਕੋਈ ਗੱਲ ਨਹੀਂ, ਫੜਾ ਦੇ ਹੁਣ ਫੋਟੋ ਭਰਾਵਾ, ਤੂੰ ਹੀ ਵੇਖੀ ਜਾਣੀ ਆ ਫੋਟੋ।
ਆਹੋ,
ਤੇ ਮੇਰੀ ਗੱਲ ਸੁਣ, ਠੀਕ ਆ ਨਾ ਉਹਦਾ ਕੁੜੀ?
ਉਹ ਠੀਕ ਹੈ ਕੁੜੀ, ਠੀਕ ਵਾ, ਪਸੰਦ ਆ ਮੈਨੂੰ ਕੁੜੀ, ਤੇ ਪਤਾ ਪੁਤਾ ਕਰ ਲੈ ਚੰਗੀ ਤਰ੍ਹਾਂ ਇਹਦਾ।
ਪਤਾ ਕਰਕੇ ਅਸੀਂ ਜ਼ਿਆਦਾ ਕੋਈ ਲੰਮ ਚੜਾ ਨਹੀਂ ਕਰਨਾ, ਮਿੰਟੋ ਮਿੰਟ ਅਸੀਂ ਵਿਆਹ ਵਾਲੀ ਗੱਲ ਕਰਨੀ ਆ। ਅੱਗੇ ਉਮਰ ਤੇਰੀ ਅੱਗੇ ਲੰਘ ਚੱਲੀ ਆ।
ਆਹੋ, ਉਹ ਚੱਲ ਠੀਕ ਆ ਬੇਬੇ, ਠੀਕ ਆ।
ਆਹੋ,
ਆਹੋ, ਚੱਲ ਵੇਖੀ ਨਾ ਜਾ ਤੂੰ ਵੀ।
ਵੇਖਣ ਨੂੰ ਕਿ ਮੈਨੂੰ ਤਾਂ ਸੋਹਣੀ ਇੰਨੀ ਲੱਗਣ ਡਈ, ਜੇ ਕਿਤੇ ਸਾਡੇ ਘਰ ਆ ਗਈ ਤੇ ਮੈਂ ਫਿਰ ਮੈਨੂੰ ਲੱਗਦਾ ਭਾਵੇਂ ਵਿਹਲੀ ਬੈਠੀ ਵਹਿੰਦੀ ਰਿਹਾ ਕਰਾਂ ਉਹਨੂੰ।
ਉਹ ਚੱਲ ਠੀਕ ਆ, ਠੀਕ ਆ। ਵੇ ਪੰਮ ਦੀ ਗੱਲ ਨਾ ਸਹੀ ਆ, ਐਵੇਂ ਨਾ ਲੰਮ ਚੜਮ ਚ ਨਹੀਂ ਪੈਣਾ ਆਪਾਂ, ਉਹ ਫੇਰੇ ਕਰਕੇ ਗਾਂਹ ਹੀ ਆਪਾਂ। ਉਹ ਇਹ ਮੈਨੂੰ ਕਹਿੰਦੀ ਹੁੰਦੀ ਸੀ, ਤੂੰ ਨਾ ਕਰ ਦਿੰਦਾ ਵਾ, ਉਹ ਮੈਨੂੰ ਵੀ ਪਤਾ ਸੀ ਮੇਰੇ ਤੋਂ ਪਹਿਲਾਂ ਭਾਨੀ ਵਾਲੇ ਪਹੁੰਚ ਜਾਂਦੇ ਉੱਥੇ, ਉਹ ਨਾਲੇ ਅੱਗੇ ਲੋਕੀ ਸੜਦੇ ਬੜੇ ਆ। ਇੱਦਾਂ ਕਰੀਏ ਹੁਣ ਝੱਟ ਮੰਗਣੀ ਤੇ ਭੱਟ ਵਿਆ। ਹੁਣ ਮੈਂ ਵੀ ਨਾ ਭਲਾ ਕਿੱਦਾਂ ਪਹੁੰਚ ਜਾਂਦੇ ਮੇਰੇ ਤੋਂ ਪਹਿਲਾਂ। ਐਰਕੀ ਤੇ ਉਦੋਂ ਪਤਾ ਲੱਗੂ ਜਦੋਂ ਚੂੜੇ ਵਾਲੀ ਵਿਹੜੇ ਤੁਰੀ ਫਿਰੂਗੀ। ਨਾਲੇ ਗਾਣਾ ਵੀ ਨਾ ਡੀਜੇ ਤੇ ਇਹੋ ਲਵਾਉਂਗਾ, ਉਹਨਾਂ ਨੂੰ ਵੀ ਦੋ ਲੱਡੂ ਵੱਧ ਦੇਵੀਂ ਅੰਮੀ ਜਿਹੜੇ ਕਹਿੰਦੇ ਸੀ ਮਲੰਗ ਤੋਂ ਕੱਖ ਨਹੀਂ ਹੋਣਾ, ਸੜਨਗੇ ਨਾਲੇ ਵੇਖੀ ਪੂਰਾ ਵੇਖ ਕੇ। ਚੱਲਾਂ ਫਿਰ ਇਦਾਂ ਹੀ ਚੱਲਣ ਦੇ ਕੱਲ ਹੁਣ। ਹੈਂ, ਫੋਨ ਕਿਹਦਾ ਆ ਗਿਆ? ਹੈਲੋ, ਹਾਂ ਕੀ ਹਾਲ ਆ? ਉਹ ਠੀਕ ਆ ਆਪਣੇ ਵੀ। ਆਹੋ, ਉਹ ਯਾਰ ਸੁੱਤਾ ਉੱਠਾਂ ਅਜੇ ਆ, ਬੁਰਸ਼ ਬਰਸ਼ ਕਰਕੇ ਹਟਿਆ ਵਾਂ। ਜਾਣਾ ਕਿਤੇ? ਉਹ ਨਹੀਂ ਯਾਰ, ਉਹ ਹੁਣ ਨਹੀਂ ਮੇਰੇ ਕੋਲ ਟਾਈਮ ਟੂਮ ਹੈਗਾ, ਹੁਣ ਮੈਂ ਬਿਜ਼ੀ ਹੋ ਗਿਆ ਵਾਂ। ਉਹ ਯਾਰ ਆ ਤੇ ਤੂੰ ਧਮਕੀਆਂ ਹੀ ਦੇ ਦੇਣਾ ਭੈਣ ਨਾਲ ਫਿਰ।
ਚੱਲ ਠੀਕ ਆ, ਉਹ ਨਹਾ ਲਾ ਫਿਰ, ਆ ਜਾਨਾ ਵਾਂ। ਉਹ ਨਾਲੇ ਗੱਲ ਸੁਣ ਮੇਰੀ, ਉਹ ਠੰਡਾ ਠੁੰਡਾ ਮੰਗਾ ਲਈ ਨਾਲੇ। ਚੱਲ ਠੀਕ ਆ, ਆ ਗਿਆ ਬਸ ਮੈਂ ਦਸ ਮਿੰਟਾਂ 'ਚ। ਉਹ ਇੱਕ ਤੇ ਕਿਸੇ ਤੋਂ ਕੰਮ ਲੈਣਾ ਕਿਹੜਾ ਸੌਖਾ ਹੀ ਆ। ਉਹ ਮਾੜਾ ਜਿਹਾ ਅੱਡੇ ਤੱਕ ਲੈ ਜਾਓ ਨਾ, ਜਾਨ ਖਾ ਮਾਰਦੇ ਜਾਂਦੇ ਤਾਂ ਨਾਲ ਨਾ ਲੈ ਜਾਈਏ। ਕੋਈ ਗੱਲ ਨਹੀਂ ਪੁੱਤ, ਕਾਬੂ ਕਰੂੰ ਕਦੇ ਤੈਨੂੰ ਮੈਂ। ਚੱਲ ਅਸੀਂ ਜਰਾ।
ਕਣਕ ਨੇ ਲੈ ਹੀ ਜਾਣੀ ਲੱਗਦੇ ਦਸ ਬਾਰਾਂ ਦਿਨਾਂ ਦੀ, ਥੋੜੀ ਕੱਚੀ ਰਹੀ ਆ। ਚਲੋ ਪੱਕ ਜਾਣੀ ਡੇਢ ਡੰਗ ਚ। ਲੈ ਫੋਨ ਕਿਹਦਾ ਆ ਗਿਆ? ਕੁੜੀ ਦਾ ਹੀ। ਹੈਲੋ, ਹਾਂ ਹਾਂ, ਸਤਿ ਸ਼੍ਰੀ ਅਕਾਲ ਪੁੱਤ। ਹੋਰ ਕੀ ਹਾਲ ਵਾ? ਠੀਕ ਠਾਕ ਆ? ਮੁੰਡਾ ਠੀਕ ਠਾਕ ਆ? ਵਧੀਆ। ਚਲ ਚੱਲ, ਇਹਨੂੰ ਟਿਊਸ਼ਨ ਤੇ ਘਲਾਇਆ ਕਰ ਰੋਜ਼, ਟਿਊਸ਼ਨ ਤੋਂ ਨਾ ਛੁੱਟੀ ਕਰਾਇਆ ਕਰ। ਹਾਂ, ਬਾਕੀ ਹੋਰ ਨਿਆਣਿਆਂ ਨਾਲ ਨਾ ਇੰਨਾ ਖੇਡਣ ਖੂਡਣ ਬਾਹਰ ਜਾਣ ਦਿਆ ਕਰ। ਹਾਂ ਚੱਲ ਚੰਗਾ ਵਾ, ਪੜ੍ਹਾਈ ਪੜੂਈ 'ਚ ਧਿਆਨ ਦਊਗਾ ਤੇ ਵਧੀਆ ਹੀ ਆ ਸਗੋਂ, ਇਹਨੂੰ ਪੜ੍ਹਾਈ 'ਚ ਹੀ ਲਾ ਕੇ ਰੱਖਿਆ ਕਰ ਜ਼ਿਆਦਾ। ਆਹੋ, ਆਇਆ ਸੀ ਵੀਰ ਤੇਰੇ ਦਾ ਫੋਨ, ਠੀਕ ਠਾਕ ਵਾ। ਆਹੋ, ਪਾਤੀ ਤਨਖਾਹ ਥੋੜੀ ਬਹੁਤੀ ਜਿਹੀ ਪਾਈ ਆ, ਤੇ ਖਰਚਾ ਐਰਕਾ ਬੜਾ ਸੀ ਤੇ ਬਚਿਆ ਨੀ ਕੱਖ ਵੀ ਇੰਨਾ। ਨਹੀਂ ਨਹੀਂ, ਤੈਨੂੰ ਮੈਂ ਥੋੜੇ ਬਹੁਤੇ ਦਊਂਗੀ ਹੁਣ, ਇੰਨੇ ਨੀ ਮੈਥੋਂ ਦਿੱਤੇ ਜਾਣੇ। ਉਹ ਤੇ ਮੈਂ ਇਹਦੇ ਕੋਲ ਵੀ ਥੋੜੇ ਬਹੁਤੇ ਬਚਾ ਕੇ ਰੱਖਨੀ ਆ ਮਹਾਂ। ਤੂੰ ਆਪਣੇ ਘਰ ਵੀ ਕੁਛ ਕਰਿਆ ਕੁਰਿਆ ਕਰ ਕੇ ਤੂੰ ਨਿਰਾ ਮੇਰੇ ਸਿਰ ਤੇ ਨਾ ਨਾ ਰਿਹਾ ਕਰ। ਜਿੰਨਾ ਚਿਰ ਮੈਂ ਜੀਂਦੀ ਓਨਾ ਚਿਰ ਤੈਨੂੰ ਦੇਣੇ, ਮੁੜ ਕੇ ਤੈਨੂੰ ਕਿੰਨੇ ਦੇਣੇ ਆ? ਆਹ ਨਹੀਂ ਨਹੀਂ, ਤੂੰ ਆਪਣਾ ਆਪ ਥੋੜਾ ਬਹੁਤਾ ਸੋਚਿਆ ਕਰ, ਥੋੜਾ ਬਹੁਤਾ ਕੋਈ ਕ- ਕਿਰਤ ਕਮਾਈ ਘਰ ਬੈਠੀ ਕਰਿਆ ਕਰ। ਹਾਂ, ਲੋਕਾਂ ਦੀਆਂ ਕੁੜੀਆਂ ਇੰਨੀਆਂ ਚਲਾਕ ਵਾ ਕਿ ਲੋਕੀ ਘਰੇ ਬੈਠੇ ਆਨਲਾਈਨ ਕਹਿਰਾਂ ਦੇ ਆਪਣੇ ਕੰਮ ਲੋਕਾਂ ਨੇ ਚਾਲੂ ਕੀਤੇ ਆ। ਤੂੰ ਨੀ ਬੈਠੀ ਘਰ ਕੁਛ ਕਰ ਸਕਦੀ? ਤੇਰੀ ਪੜ੍ਹਾਈ ਦਾ ਕੀ ਫਾਇਦਾ? ਮੈਂ ਤੈਨੂੰ ਪੜ੍ਹਾਇਆ, ਇੰਨਾ ਖਰਚਾ ਤੇਰੇ ਤੇ ਕੀਤਾ, ਮੈਨੂੰ ਕੀ ਫਾਇਦਾ ਹੋਇਆ ਜੇ ਤੂੰ ਆਪਣਾ ਆਪ ਵੀ ਨਾ ਲੈ ਕੇ ਘਰ ਤੁਰੀ ਤੇ। ਆਹੋ ਆਹੋ, ਚੱਲ ਵੇਖੂੰਗੀ, ਥੋੜੇ ਬਹੁਤੇ ਦੇ ਛੱਡੂੰਗੀ ਜਿੰਨੇ ਕੁ ਮੈਥੋਂ ਦਿੱਤੇ ਜਾਣਗੇ। ਚੱਲ ਚੰਗਾ ਨੀ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ, ਪਹਿਲਾਂ ਇਹਨੂੰ ਵੇਖ ਲਾਂ। ਲੈ ਨੀ, ਮੈਨੂੰ ਇੱਕ ਤੇ ਇਹਦੀ ਨੀ ਸਮਝ ਆਉਣ ਡਈ ਕਿ ਪੈਸਾ ਇਹਨੂੰ ਮੈਂ ਇੱਕ ਨੀ ਦਿੰਦੀ ਤੇ ਪਤਾ ਨੀ ਇਹ ਨਵੇਂ ਨਵੇਂ ਲੀੜੇ ਰੋਜ਼ ਕਿੱਥੋਂ ਪਾਉਂਦੀ, ਚੜ੍ਹਦੇ ਤੋਂ ਚੜ੍ਹਦਾ ਲੀੜਾ ਪਾਉਂਦੀ ਆ। ਚੱਲ ਕਰਦੀ ਆ ਪਤਾ ਵੀ ਕਿੱਥੋਂ ਪਾਉਂਦੀ ਇੰਨੇ ਲੀੜੇ, ਇਹਦੀ ਖਬਰ ਤੇ ਮੈਂ ਲੈਨੀ ਆ। ਉਰੇ ਆ ਨੀ ਪੂਜਾ, ਜਰਾ ਉਰੇ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ, ਆਉਣੀ ਆ ਆਉਣੀ ਆ। ਆ ਕੱਪੜੇ ਦੋ ਕੁ ਸੁੱਕਣੇ ਪਾ ਲਾਂ, ਮੈਂ ਧੋਤੇ ਸੀ।
ਚੱਲ ਪੂਜਾ, ਪਹਿਲਾਂ ਮਾਤਾ ਦੀ ਗੱਲ ਸੁਣਾ ਵਾ, ਤੇ ਨਾ ਨਾ ਗਈ ਤੇ ਇਹਨੇ ਬੜਬੜ ਹੀ ਕਰੀ ਜਾਣਾ ਵਾ।
ਨਹੀਂ, ਇਹਨੂੰ ਛੱਡ ਗਏ, ਫਿਰ ਬਾਅਦ ਚ ਕਰ ਲਈ। ਮੇਰੀ ਗੱਲ ਸੁਣ, ਮੈਂ ਤੈਨੂੰ ਆਵਾਜ਼ ਮਾਰੀ।
ਹਾਂਜੀ ਮੰਮੀ, ਦੱਸੋ।
ਮੇਰੀ ਗੱਲ ਸੁਣ, ਆ ਜਿਹੜੇ ਤੂੰ ਸੂਟ ਨਵੇਂ ਨਵੇਂ ਪਾਉਂਦੀ ਆ, ਕਿੱਥੋਂ ਪਾਉਂਦੀ ਆ?
ਕਿੱਥੋਂ ਪਾਉਣੀ ਆ?
ਵੰਨ ਸਵੰਨੇ ਪਾਉਂਦੀ ਆ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ ਤੁਸੀਂ? ਕਿੱਥੋਂ ਪਾਉਣੀ ਆ ਦਾ ਕੀ ਮਤਲਬ ਹੋਇਆ?
ਖਰਚਾ ਤਾਂ ਤੈਨੂੰ ਇੰਨਾ ਮਿਲਦਾ ਨਹੀਂ ਤੇ ਲੀੜੇ ਤੂੰ ਕਿੱਥੋਂ ਪਾਈ ਜਾਂਦੀ ਰਹਿੰਦੀ? ਨਹੀਂ, ਕਿੰਨੇ ਕੁ ਵਾਧੇ ਘਾਟੇ ਕਰ ਕਰਕੇ ਤੇ ਪੈਸੇ ਜੋੜਦੀ ਰਹਿੰਦੀ ਆ?
ਮੰਮੀ, ਵਾਧੇ ਘਾਟੇ ਮੈਂ ਕਾਹਦੇ ਕਰਨੇ ਆ? ਤੁਹਾਨੂੰ ਆ ਸੂਟ ਦਿਖਣ ਡਿਆ ਵਾ, ਮੈਂ ਕਿਹੜਾ ਇਹ ਆਪਣਾ ਪਾਇਆ ਵਾ? ਇਹ ਤੇ ਮੈਨੂੰ ਕੱਲ ਤਾਏ ਦੀ ਨੂੰਹ ਨੇ ਦਿੱਤਾ ਸੀ ਵੀ ਚੱਲ ਤੈਨੂੰ ਆ ਜਾਂਦੇ ਆ ਮੇਰੇ ਕੱਪੜੇ ਤੇ ਤੂੰ ਪਾ ਲਿਆ ਕਰ। ਮੈਂ ਤੇ ਉਹਦੇ ਹੀ ਤੁਹਾਨੂੰ ਪਤਾ ਪਾ ਪਾ ਕੇ ਤੇ ਗੁਜ਼ਾਰਾ ਕਰ ਲੈਨੀ ਆ। ਮੈਂ ਕਾਹਦੇ ਵਾਧੇ ਘਾਟੇ ਕਰਨੇ ਆ? ਤੁਹਾਨੂੰ ਤੇ ਨਾ ਐਵੇਂ ਹੀ ਮੇਰੇ ਤੇ ਸ਼ੱਕ ਜਿਹਾ ਹੁੰਦਾ ਰਹਿੰਦਾ ਵਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਜੋੜ ਲੈਨੀ ਆ ਮੈਂ। ਏਦਾਂ ਦੀਆਂ ਗੱਲਾਂ ਨਾ ਸੋਚਿਆ ਕਰੋ। ਜੇ ਮੈਂ ਏਦਾਂ ਪੈਸੇ ਲੈਣੇ ਹੋਣ ਤੇ ਮੈਂ ਤੁਹਾਡੇ ਕੋਲ ਮੰਗ ਨਹੀਂ ਸਕਦੀ?
ਜੇ ਮੈਂ ਤਾਂ ਅੱਗੇ ਆਖਾਂ ਕਿ ਮੈਂ ਤੇਥੋਂ ਕੋਈ ਸ਼ਹਿਰੋਂ ਚੀਜ਼ ਮੰਗਾਉਣੀ ਆ ਤੇ ਚੀਜ਼ ਘੱਟ ਹੁੰਦੀ ਆ। ਉਹੀ ਤੂੰ ਕਰ ਕਰਕੇ ਵਾਧੇ ਘਾਟੇ ਤੇ ਤੂੰ ਰੱਖ ਲੈਨੀ ਆਪਣੇ ਕੋਲ, ਜਮਾ ਕਰੀ ਜਾਨੀ, ਚੀਜ਼ਾਂ ਲੈ ਆਉਂਦੀ, ਮੁੜ ਕੇ ਤੂੰ ਆਨੀ ਫਲਾਣੇ ਨੇ ਲੀੜੇ ਦਿੱਤੇ, ਢਿੰਗੜੇ ਨੇ ਦਿੱਤੇ ਤੈਨੂੰ।
ਮੰਮੀ, ਇੱਕ ਗੱਲ ਕਹਿਨੀ ਆ ਤੁਹਾਨੂੰ, ਵਹਿਮ ਦਾ ਇਲਾਜ ਕੋਈ ਨਹੀਂ ਜੇ ਹੈਗਾ। ਤੁਸੀਂ ਜਿੰਨਾ ਮਰਜ਼ੀ ਕਹੀ ਜਾਓ ਹਾਂ, ਪਰ ਮੈਨੂੰ ਕੱਪੜੇ ਉਹਨੇ ਦਿੱਤੇ ਆ। ਬੇਸ਼ੱਕ ਜਾ ਕੇ ਨਾ ਭਾਵੇਂ ਉਹਨੂੰ ਪੁੱਛ ਆਓ ਦੀਦੀ ਨੂੰ, ਉਹਨਾਂ ਨੇ ਮੈਨੂੰ ਦਿੱਤੇ ਸੀ ਸੂਟ। ਤਿੰਨ ਸੂਟ ਦਿੱਤੇ ਸੀ ਉਹਨੇ ਮੈਨੂੰ ਉਦਣ, ਤੇ ਮੈਂ ਉਹੀ ਕੱਢ ਕੇ ਅੱਜ ਇੱਕ ਪਾਇਆ ਵਾ, ਤੇ ਉਹ ਤੁਸੀਂ ਬਣਾਉਣ ਡੈ ਪਏ ਹੋ, ਗੱਲਾਂ ਬਣਾਈ ਜਾਂਦੇ ਹੋ ਵੀ ਕਿੱਥੋਂ ਲੈ ਆਈ ਆ ਤੇ ਕੀ ਕਰ ਆਈ ਆ ਤੇ ਕੀ ਨਹੀਂ ਕਰ ਆਈ।
ਤੂੰ ਕਿ ਸਰੀਕੇ ਦੇ ਵਿੱਚ ਮੇਰੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਆ, ਲੀੜੇ ਮੰਗ ਮੰਗ ਕੇ ਪਾਉਂਦੀ ਆ, ਮੰਗ ਮੰਗ ਕੇ ਪਾਉਂਦੀ ਆ। ਕਿਹੜੀ ਚੀਜ਼ ਆ ਜੇ ਤੈਨੂੰ ਘਰੋਂ ਮਿਲਦੀ ਨਹੀਂ? ਹਰ ਇੱਕ ਚੀਜ਼ ਤੈਨੂੰ ਟਾਈਮ ਨਾਲ ਲਿਆ ਕੇ ਦੇਈਦੀ ਆ, ਬਾਕੀ ਤੂੰ ਵਾਧੇ ਘਾਟੇ ਘਰੋਂ ਹੀ ਵਾਧੂ ਕਰ ਲੈਨੀ ਆ, ਚੀਜ਼ਾਂ ਲਿਆਉਣ ਦਈਏ ਤੇ।
ਮੰਮੀ, ਇਹਦੇ ਵਿੱਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਮੈਂ ਕਿਹੜਾ ਉਹਨਾਂ ਕੋਲ ਆਪ ਜਾ ਕੇ ਮੰਗੇ ਆ? ਉਹਨੇ ਆਪੇ ਦਿੱਤੇ ਸੀ ਮੈਨੂੰ ਵੀ ਕੋਈ ਗੱਲ ਨਹੀਂ, ਮੈਂ ਨਹੀਂ ਪਾਉਂਦੀ ਆ ਸੂਟ, ਚੱਲ ਤੇਰਾ ਆ ਇੱਕੋ ਹੀ ਆ ਸਾਡਾ ਨਾਪ ਤੇ ਤੂੰ ਪਾ ਲਿਆ ਕਰ। ਇਹ ਚ ਕਿਹੜੀ ਗੱਲ ਹੋ ਗਈ ਦੱਸ? ਫਿਰ ਕੀ ਆ?
ਤੂੰ ਤੂੰ ਉਹਨੂੰ ਕਹਿ ਦਿਆ ਕਰ ਕਿ ਮੈਥੋਂ ਲੀੜੇ ਹੈਗੇ ਆ, ਐਵੇਂ ਨਾ ਬੇਇੱਜ਼ਤੀ ਕਰਾਇਆ ਕਰ ਸਰੀਕੇ ਦੀਆਂ ਨੂੰਹਾਂ ਧੀਆਂ ਦੇ ਲੀੜੇ ਪਾ ਪਾ ਕੇ। ਮਿਲਦਾ ਤੈਨੂੰ ਸਭ ਕੁਝ, ਬਥੇਰਾ ਕੁਝ ਮਿਲਦਾ ਵਾ।
ਚਲੋ ਠੀਕ ਆ ਮੰਮੀ, ਕਹਿ ਦੂੰਗੀ ਮੈਂ ਨਹੀਂ ਲੈਂਦੀ ਗਾਂਹ ਤੋਂ।
ਚੱਲ, ਜੇ ਲੈ ਹੀ ਆਉਣੀ ਉਹਦੇ ਕੋਲ ਸੂਟ ਤੇ ਕਿਤੇ ਵਾਂਢੇ ਵਾਸਤੇ ਰੱਖ ਦਿਆ ਕਰ। ਘਰੇ ਸੇਠ ਦੀ ਧੀ ਬਣੀ ਪਾ ਪਾ ਕੇ ਸੂਟ ਵੰਨ ਸਵੰਨੇ ਪਾਉਂਦੀ ਆ। ਹਾਂ ਨੀ, ਹੁਣ ਕਿੱਧਰ ਆਣ ਕੇ ਖਲੋ ਗਈ ਮੇਰੇ ਲਾਗੇ ਫੇਰ ਬੁੱਤ ਜਿਹਾ ਬਣ ਕੇ?
ਮੰਮੀ, ਖਲੋਣਾ ਮੈਂ ਕੀ ਆ, ਆਹ ਨਾ ਸੂਟ ਦੀਦੀ ਨੇ ਭੇਜਿਆ ਸੀ ਤੁਹਾਡੇ ਵਾਸਤੇ, ਕਹਿਣ ਡੇ ਸੀ ਮੰਮੀ ਦਾ ਆ ਤੇ ਤੁਹਾਨੂੰ ਆ ਜਾਣਾ ਆ, ਤੁਸੀਂ ਪਾ ਲਿਓ।
ਹਾਂ। ਮੈਂ ਇਹ ਸੂਟ ਮਰਿਆਂ ਮੁਰਿਆਂ ਦੇ ਪਾਉਣੇ ਆ? ਮੈਂ ਨੀ ਪਾਉਂਦੀ ਇਹੋ ਜਿਹੇ ਸੂਟ, ਮੇਥੋਂ ਵਾਧੂ ਸੂਟ ਵਾ। ਮੈਂ ਇਹਨਾਂ ਸੂਟਾਂ ਤੇ ਨਹੀਂ ਆਈ, ਐਵੇਂ ਮੰਗ ਟੰਗ ਕੇ ਲਿਆਉਂਦੀ ਰਹਿੰਦੀ ਮੇਰੇ ਵਾਸਤੇ। ਮੁੜ ਕੇ ਨਾ ਲਿਆਵੀਂ ਕਿਤੇ ਮੇਰੇ ਵਾਸਤੇ ਸੂਟ ਉਧਰੋਂ। ਸਰੀਕੇ ਦੀ ਗੱਲ ਵਾ, ਮੈਂ ਸਰੀਕੇ ਦਾ ਸਹਾਨ ਨਹੀਂ ਝੱਲਦੀ ਹੁੰਦੀ ਇਹੋ ਜਿਹਿਆਂ ਦਾ।
ਆ ਜਾਂਦੀ ਲੀੜੇ ਚੁੱਕ ਕੇ, ਮ- ਪਾਟੇ ਪੁਰਾਣੇ ਚੁੱਕ ਕੇ ਤੇ ਮੇਰੇ ਪਾਉਣ ਵਾਸਤੇ ਲੈ ਆਉਂਦੀ ਆ। ਖਬਰਦਾਰ ਜੇ ਅੱਜ ਤੋਂ ਬਾਅਦ ਕੋਈ ਲੀੜਾ ਲਿਆਂਦਾ ਮੇਰੇ ਵਾਸਤੇ ਤੇ ਸਰੀਕਾਂ ਦੇ ਘਰੋਂ।
ਮੰਮੀ ਮੰਮੀ ਸੂਟ ਤੇ ਓਦਾਂ ਨਵਾਂ ਹੀ ਸੀ ਵੈਸੇ, ਤੁਸੀਂ ਪਤਾ ਨਹੀਂ ਕਿਉਂ ਇਦਾਂ ਕਹਿਣ ਡੇ ਜੇ। ਵੇਖੋ ਹਾਂ, ਕਿਤੋਂ ਵੀ ਨਹੀਂ ਪਾਟਾ ਹੈਗਾ, ਓਦਾਂ ਹੀ ਤੁਸੀਂ ਕਹਿਣ ਡਏ ਆ ਮੈਨੂੰ।
ਮੈਂ ਨਹੀਂ ਪਾਉਂਦੀ ਤੇ ਨਾ ਮੈਂ ਸਰੀਕਾ ਦਾ ਸਾਨ ਝੱਲਦੀ ਆ। ਤੂੰ ਹੀ ਪਾਉਂਦੀ ਰਹਿ, ਤੂੰ ਪਾਉਂਦੀ ਆ ਤੇ ਇਕੱਠੀਆਂ ਕਰਕੇ ਤੇ ਲੀੜਾ ਐ ਨੂੰ ਲੈ ਕੇ ਆ ਜਾਂਦੀ ਆ।
ਘਰ ਤੇ ਇਹੋ ਦੱਸਿਆ, ਲੱਭਣ ਤੇ ਕੋਈ ਨਹੀਂ ਡਿਆ ਘਰ। ਭਾਜੀ
ਏਦਾਂ ਲੱਗਣ ਡਿਆ ਜਿੱਦਾਂ ਕੋਈ ਨਾ ਆਵਾਜ਼ ਮਾਰਨ ਡਿਆ ਵਾ, ਕੋਈ ਆਇਆ ਵਾ ਲੱਗਦਾ। ਪਹਿਲਾਂ ਵੇਖ ਹੀ ਆਉਣੀ ਆ, ਆਣ ਕੇ ਗੋਹਾ ਵੱਲ ਵੇਖਨੀ ਆ। ਇਹ ਤੇ ਕੋਈ ਬੰਦਾ ਵਾ। ਹੁਣ ਕੀ ਕਰਾਂ? ਮੰਮੀ ਆ ਜਾਂਦੀ ਬਾਹਰ ਤੇ ਚੰਗਾ ਸੀ। ਮੰਮੀ ਨੇ ਕਹਿਣਾ ਕਿੱਦਾਂ ਸਲਾਈ ਪਈ ਆ। ਹੁਣ ਮੰਮੀ ਨੂੰ ਸੱਦ ਕੇ ਲਿਆਵਾਂ ਕਿ ਜਾਂ ਪਹਿਲਾਂ ਪੁੱਛ ਹੀ ਲਵਾਂ ਹੈ ਕੌਣ ਵਾ? ਇੱਦਾਂ ਕਰਨੀ ਆ, ਪਹਿਲਾਂ ਪੁੱਛ ਹੀ ਲੈਣੀ ਆ।
ਇਹਨੂੰ ਕਿਹਾ ਵੀ ਆ ਮਾਮੇ ਨੂੰ ਮੇਰੇ ਨਾਲ ਚੱਲ। ਉਹ ਮੈਂ ਇੱਥੇ ਕਿੰਨਾ ਕੁ ਚਿਰ ਖਲੋਤਾ ਰਵਾਂ, ਕਿੰਨੀਆਂ ਆਵਾਜ਼ਾਂ ਮਾਰੀਆਂ ਵਾਂ, ਲੱਭਣਾ ਕੋਈ ਡਿਆ ਨਹੀਂ ਇੱਥੇ। ਮੈਡਮ ਤੇ ਆਉਂਦੀ ਲੱਗਦੀ ਹੈ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅ ਮਾਤਾ ਹੈ ਨਹੀਂ ਘਰ?
ਹਾਂਜੀ ਭਾਜੀ ਘਰੇ ਆ, ਆ ਜਾਓ, ਲੰਘ ਆਓ।
ਉਹ ਨਹੀਂ ਨਹੀਂ, ਆਵਾਜ਼ ਨਾ ਮਾਰੋ, ਉਹ ਪੈਸੇ ਸੀ ਤੁਹਾਡੇ ਠੇਕੇ ਦੇ, ਉਹ ਤੁਹਾਨੂੰ ਪਤਾ ਹਿਸਾਬ ਕਿਤਾਬ ਸਾਡੇ ਕੋਲ ਹੁੰਦਾ ਸਾਰਾ।
ਅੱਛਾ ਅੱਛਾ, ਠੀਕ ਹੈ।
ਉਹ ਆਇਆ ਨਹੀਂ ਮੁੰਡਾ, ਤੇ ਆ ਲਓ ਗੱਲੋ।
ਕੋਈ ਨਹੀਂ ਭਾਜੀ, ਤੁਸੀਂ ਗਿਣੇ ਹੀ ਹੋਣੇ ਆ, ਦੇ ਦੇਣੀ ਮੰਮੀ ਨੂੰ ਮੈਂ।
ਇੱਕ ਮਿੰਟ ਗੱਲ ਸੁਣੋ ਮੇਰੀ।
ਹਾਂਜੀ।
ਮੈਂ ਕਿਹਾ ਤੁਹਾਨੂੰ ਕੋਈ ਜ਼ਰੂਰਤ ਹੁੰਦੀ ਹੈ ਨਾ ਤੇ ਬੇਝਿਜਕ ਹੋ ਗਏ ਨਾ ਤੇ ਕਰ ਲਿਓ ਫੋਨ ਮੈਨੂੰ, ਠੀਕ ਆ? ਤੇ ਆਜ ਮੇਰਾ ਨੰਬਰ।
ਠੀਕ ਹੈ ਭਾਜੀ, ਕੋਈ ਨਹੀਂ।
ਹਾਂਜੀ, ਫਿਰ ਕਰਨ ਦੀ ਲੋੜ ਨਹੀਂ ਕੋਈ, ਠੀਕ ਹੈ ਜੀ?
ਠੀਕ,
ਚਲੋ ਠੀਕ ਹੈ, ਪੈਸੇ ਗਿਣ ਲਿਓ।
ਕੋਈ ਨਹੀਂ ਕੋਈ ਨਹੀਂ।
ਚਲੋ ਠੀਕ ਆ।
ਹਾਏ ਹਾਏ, ਆਹ ਕਿੱਦਾਂ ਵੇਖੀ ਜਾਣ ਡਿਆ ਵਾ।
ਮੇਰੀ ਤੇ ਜਾਨ ਸੁੱਕਣੀ ਪੈ ਗਈ ਅੰਤਰੀ ਪੰਜਾਂ ਮਿੰਟਾਂ 'ਚ। ਹਾਏ, ਕਿੱਦਾਂ ਕਹਿਣ ਡਿਆ ਸੀ, ਜੇ ਕਿਤੇ ਪੈਸੇ ਦੀ ਲੋੜ ਹੋਊਗੀ ਨਾ ਤੇ ਮੈਨੂੰ ਬੇਝਿਜਕ ਹੋ ਕੇ ਫੋਨ ਕਰ ਦਿਓ। ਦੱਸ ਬੰਦਾ ਪੁੱਛੇ ਨਾ ਜਾਣ ਨਾ ਪਹਿਚਾਣ ਤੇ ਮੈਂ ਤੇਰਾ ਮਹਿਮਾਨ, ਇਹਨੇ ਤੇ ਉਹ ਹਿਸਾਬ ਕਰ ਛੜਿਆ। ਮੈਂ ਤੇ ਕਾਟ ਤਾਂ ਫੜ ਲਿਆ ਵੀ ਜੇ ਕਿਤੇ ਮਾਤਾ ਵੇਖ ਲੈਂਦੀ ਨਾ, ਉਹਨੇ ਤੇ ਉਹ ਨਹੀਂ ਸੀ ਮੇਰੇ ਗਲ ਪਈ ਲੱਥਣਾ। ਉਹ ਤੇ ਅੱਗੇ ਨਹੀਂ ਮੈਨੂੰ ਖਲੋਣ ਦਿੰਦੀ, ਉਹਨੂੰ ਤਾਂ ਵੈਸੇ ਬਹਾਨਾ ਮਿਲ ਜਾਣਾ ਸੀ ਵੀ ਇਹ ਬੰਦਿਆਂ ਨਾਲ ਗੱਲਾਂ ਕਰਦੀ ਆ, ਇਹ ਗਾਂਹ ਹੋ ਕੇ ਜਾ ਗਈ ਆ ਆਪ। ਪਰ ਮੈਨੂੰ ਥੋੜਾ ਪਤਾ ਸੀ ਵੀ ਉਹ ਬੰਦਾ ਪੈਸੇ ਦੇਣ ਆਇਆ ਵਾ। ਅੱਗੇ ਤੇ ਉਹ ਖੱਤਾ ਆਪ ਆਉਂਦਾ ਹੁੰਦਾ ਸੀ ਪੈਸੇ ਦੇਣ, ਉਹਨੇ ਵੀ ਪਤਾ ਨਹੀਂ ਅੱਜ ਕਿਹਨੂੰ ਭੇਜ ਛੜਿਆ ਵਾ। ਪਰ ਆਹ ਗੱਲ ਨਾ ਉਹਦੇ ਵਾਸਤੇ ਵੀ ਚੰਗੀ ਨਹੀਂ ਹੈਗੀ ਵੀ ਜਣੇ ਖਣੇ ਨੂੰ ਥੋੜਾ ਅਗਲੇ ਦੇ ਘਰ ਭੇਜੀਦਾ ਹੁੰਦਾ ਵਾ। ਚੰਗਾ ਭਲਾ ਪਤਾ ਉਹਨੂੰ ਵੀ ਇਹਨਾਂ ਦੇ ਘਰ 'ਚ ਜਨਾਨੀਆਂ ਹੀ ਰਹਿੰਦੀਆਂ ਵਾ। ਹੱਦ ਹੀ ਹੋ ਗਈ ਮੈਂ ਕਹਿੰਦੀ ਲੋਕਾਂ ਵਾਲੀ। ਅੱਗ ਲੱਗੇ ਪਰਾਂ ਇਹਦੇ ਕਾਰਡ ਨੂੰ, ਮੈਂ ਕੀ ਕਰਨਾ ਇਹਦੇ ਕਾਰਡ ਨੂੰ, ਫੂਕ ਪਰਾਂ। ਏਦਾਂ ਕਰਾਂ, ਹੁਣ ਮਾਤਾ ਨੂੰ ਪੈਸੇ ਫੜਾਵਾਂ। ਮੇਰਾ ਤੇ ਅੰਤਰਾ ਨਾ ਸਾਹ ਨਹੀਂ ਕੰਟਰੋਲ ਹੋਣ ਡਿਆ। ਹਾਏ, ਮੈਂ ਤੇ ਸਾਹੋ ਸਾਈ ਹੋ ਗਈ। ਮੈਂ ਏਦਾਂ ਕਰਦੀ ਹਾਂ, ਪਹਿਲਾਂ ਪੈਸੇ ਫੜਾਵਾਂ, ਫਿਰ ਨਾ ਭੱਜ ਕੇ ਗੋਹਾ ਇਕੱਠਾ ਕਰਨ ਡੈ ਪਊਂਗੀ। ਉਹਨੂੰ ਕੀ ਪਤਾ ਕੌਣ ਆਇਆ ਤੇ ਕੌਣ ਨਹੀਂ ਆਇਆ, ਕਹਿ ਛੱਡੂੰਗੀ ਵੀ ਉਹ ਆਪ ਹੀ ਆਇਆ ਸੀ ਬੰਦਾ। ਚੱਲ ਮਣਾ। ਮੰਮੀ, ਮੰਮੀ।
ਹਾਂ ਨੀ, ਦੱਸ ਕੀ ਆ? ਘੜੀ ਅੱਖ ਲੱਗੀ ਤੇ ਨਹੀਂ ਲੰਮੇ ਪੈਣ ਦਿੱਤਾ। ਦੱਸ ਕੀ ਆ? ਇਹ
ਉਹ ਠੇਕੇ ਵਾਲੇ ਆਏ ਸੀ ਤੇ ਉਹ ਪੈਸੇ ਦੇ ਕੇ ਗਏ ਆ ਠੇਕੇ ਦੇ।
ਤੇ ਉਹ ਠੇਕੇ ਦੇ ਪੈਸੇ ਤੂੰ ਫੜ ਲੈ ਛੇਤੀ ਨਾਲ ਤੇ ਉਹਨੂੰ ਇੱਥੇ ਅੰਦਰ ਘਲਾਉਂਦੀ ਤੇ ਮੈਂ ਉਹਦੇ ਨਾਲ ਗੱਲ ਕਰਨੀ, ਠੇਕਾ ਵਧਾਉਣਾ ਸੀ।
ਮੰਮੀ, ਮੈਂ ਕਿਹਾ ਸੀ ਉਹਨਾਂ ਨੂੰ ਆ ਜਾਓ ਅੰਦਰ, ਤੇ ਉਹ ਕਹਿੰਦੇ ਵੀ ਸਾਨੂੰ ਅੱਜ ਛੇਤੀ ਆ, ਤੇ ਤਾਂ ਕਰਕੇ ਉਹ ਕਹਿੰਦੇ ਸੀ ਵੀ ਫੜਾ ਦਿਓ।
ਤੇ ਉਹ ਡਰਦਾ ਹੀ ਭੱਜ ਗਿਆ ਹੋਣਾ ਕਿ ਉਹਨੇ ਠੇਕੇ ਦੀ ਗੱਲ ਕਰਨੀ ਮੇਰੇ ਨਾਲ।
ਮੰਮੀ ਦੱਸ, ਮੈਨੂੰ ਕਿਹੜਾ ਹੁਣ ਤੁਸੀਂ ਆਹ ਗੱਲ ਦੱਸੀ ਸੀ ਵੀ ਮੈਂ ਉਹਦੇ ਨਾਲ ਗੱਲ ਕਰਨੀ ਆ? ਨਾਲੇ ਮੈਨੂੰ ਥੋੜਾ ਪਤਾ ਸੀ ਵੀ ਮੇਰੇ ਕੰਮ ਕਰਦੇ ਕਰਦਿਆਂ ਦੇ ਉੱਤੇ ਹੀ ਆ ਜਾਣਾ ਉਹਨੇ। ਮੈਂ ਤੇ ਉੱਥੇ ਹੀ ਡਈ ਹਵੇਲੀ ਵਾਲੀ ਹੀ ਗੋਹਾ ਇਕੱਠਾ ਕਰਨ ਡਈ ਸੀ।
ਤੂੰ ਚੌਧਰਾਂ ਫ ਕਰਦੀ ਕਰਦੀ ਨੇ ਉਹਦੇ ਕੋਲ ਪੈਸੇ ਫੜ ਦੇ ਤੇ ਤੂੰ ਮੈਨੂੰ ਠਾਲ ਦੇ, ਤੈਨੂੰ ਭਾਰ ਆ ਜਾਣਾ। ਮੈਂ ਕਿਹੜੀ ਮਰ ਗਈ ਸੀ? ਸੁੱਤੀ ਸੀ ਨਾ ਅੰਦਰ ਲੰਮੀ ਪਈ ਤੇ ਠਾਲ ਦਿੰਦੀ ਉਦੋਂ, ਹੁਣ ਵੀ ਤੇ ਠਾਲਿਆ ਆਣਗੇ।
ਮੰਮੀ, ਪਤਾ ਨਹੀਂ ਤੁਸੀਂ ਏਦਾਂ ਰੁੱਖੇ ਰੁੱਖੇ ਜੇ ਕਿਉਂ ਬੋਲਦੇ ਹੋ, ਕਿਉਂ ਏਡੀਆਂ ਰੁੱਖੀਆਂ ਜਿਹੀਆਂ ਗੱਲਾਂ ਕਰਨ ਡੇ ਹੋ? ਦੱਸ ਮੈਂ ਗਲਤੀ ਕੀਤੀ ਹੈ ਪੈਸੇ ਫੜ ਕੇ? ਮੈਨੂੰ ਥੋੜੀ ਪਤਾ ਸੀ ਹੁਣ ਵੀ ਤੁਸੀਂ ਇਹ ਪੈਸੇ ਆ ਠੇਕਾ ਵਧਾਉਣਾ ਵਾ ਜਾ ਕੇ, ਤੇ ਜਾ ਕੇ ਗੱਲ ਕਰ ਆਇਓ।
ਤੈਨੂੰ ਨੀ ਪਤਾ ਤੈਨੂੰ ਨੀ ਪਤਾ ਵੀ ਸਾਲ ਬਾਅਦ ਠੇਕਾ ਵਧਾਈਦਾ ਵਾ?
ਹਾਂ,
ਛੇਤੀ ਨਾਲ ਜਾ ਕੇ ਤੇ
ਮੰਮੀ ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਆਹ ਫੜ ਲਓ ਹੁਣ।
ਪ੍ਰਧਾਨਗੀ ਕਰਦੀ ਜਾ ਜਾ ਕੇ ਗਾੜੀ। ਫੜ ਲੋ ਹੁਣ, ਹੁਣ ਇਹ ਇੰਨੇ ਕੁ ਦੇ ਗਿਆ ਤੇ ਇੰਨੇ ਕੁ ਫੜ ਲੋ ਹੁਣ। ਸਮਝ ਨਹੀਂ ਆਉਂਦੀ ਕੀ ਕਰਦੀ ਫਿਰਦੀ, ਆਪੇ ਹੀ ਬਾਹਰ ਚੌਧਰਾਂ ਪਾਉਂਦੀ ਰਹਿੰਦੀ, ਆਪੇ ਗਾਂਹ ਗਾਂਹ ਹੁੰਦੀ ਰਹਿੰਦੀ ਆ।
ਨੂਰ ਆ ਗਈ ਪੁੱਤ?
ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਏਦਾਂ ਕਰ, ਬੈਗ ਅੰਦਰ ਰੱਖ ਕੇ ਨਾ ਤੇ ਪਾਣੀ ਪੂਣੀ ਪੀ ਲਾ ਠੰਡਾ, ਤੇ ਫਰਿੱਜ ਫਰਿੱਜ ਬੰਦ ਕਰਦੀ ਚੰਗਾ।
ਮੈਂ ਧੁੱਪੋਂ ਤੁਰ ਕੇ ਆਈ, ਹੁਣ ਤੇ ਮੈਨੂੰ ਪਾਣੀ ਰੋਟੀ ਕੋਈ ਪੁੱਛੋ ਨਾ।
ਪੁੱਤ ਮੈਂ ਕਿਤੇ ਕੰਮ ਚੱਲੀ ਆ, ਜਾ ਮੇਰੀ ਧੀ ਆਪੇ ਕਰ ਲਾ।
ਮੈਂ ਵੀ ਜਾਣਾ ਨਾਲ, ਮੈਂ ਵੀ ਜਾਣਾ।
ਨਹੀਂ, ਤੂੰ ਮੇਰੇ ਨਾਲ ਕਿੱਥੇ ਜਾਣਾ ਵਾ?
ਨਹੀਂ।
ਉਹ ਮੈਨੂੰ ਜ਼ਰੂਰੀ ਕੰਮ ਆ, ਏਦਾਂ ਜਿੱਦ ਨਹੀਂ ਕਰੀਦੀ ਹੁੰਦੀ ਨਿਆਣਿਆਂ ਵਾਂਗੂ, ਜਾ ਸਿਆਣੇ ਬਣੀਦਾ ਹੁੰਦਾ ਵਾ।